NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਖਾਣ ਪੀਣ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇੱਕ ਸਖਤ ਕਾਰਵਾਈ ਵਜੋਂ ਲੁਧਿਆਣਾ ਦੀ ਫੂਡ ਸੇਫਟੀ ਟੀਮ ਨੇ ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਅਮਰਜੀਤ ਕੌਰ ਦੀ ਨਿਗਰਾਨੀ ਹੇਠ ਅੱਜ ਸਵੇਰੇ ਛਾਪੇਮਾਰੀ ਕੀਤੀ ਅਤੇ ਖਾਣ ਪੀਣ ਦੇ ਸੁਰੱਖਿਆ ਨਿਯਮਾਂ ਦੀ ਖੁੱਲ੍ਹੀ ਉਲੰਘਣਾ ਦੇਖੀ ਗਈ। ਕਾਰਵਾਈ ਦੀ ਸ਼ੁਰੂਆਤ ਹੰਬੜਾ ਰੋਡ ਤੇ ਲੱਗੇ ਨਾਕੇ ਤੋਂ ਹੋਈ, ਜਿੱਥੇ ਅਧਿਕਾਰੀਆਂ ਨੇ ਦੁੱਧ ਢੋਣ ਵਾਲੇ ਵਾਹਨਾਂ ਨੂੰ ਰੋਕ ਕੇ ਗੁਣਵੱਤਾ ਟੈਸਟਿੰਗ ਲਈ ਦੁੱਧ ਦੇ 4 ਸੈਂਪਲ ਲਏ। ਇਸ ਤੋਂ ਬਾਅਦ ਟੀਮ ਨੇ ਚੇਤ ਸਿੰਘ ਨਗਰ ਵਿੱਚ ਇੱਕ ਡੈਅਰੀ ਤੇ ਛਾਪਾ ਮਾਰਿਆ, ਜਿੱਥੇ ਗੁਣਵੱਤਾ ਨੂੰ ਲੈ ਕੇ ਸ਼ੰਕੇ ਹੋਣ ਕਾਰਨ 125 ਕਿਲੋ ਪਨੀਰ ਜ਼ਬਤ ਕੀਤਾ ਗਿਆ। ਪਨੀਰ ਅਤੇ ਘਿਓ ਦੇ ਸੈਂਪਲ ਲੈਬ ਜਾਂਚ ਲਈ ਵੀ ਲਏ ਗਏ। ਟੀਮ ਨੇ ਇੱਕ ਮੋਜ਼ਾਰੇਲਾ ਪਨੀਰ ਬਣਾਉਣ ਵਾਲੀ ਫੈਕਟਰੀ ਦੀ ਵੀ ਜਾਂਚ ਕੀਤੀ, ਜਿੱਥੇ ਫੂਡ ਸੇਫਟੀ ਨਿਯਮਾਂ ਦੀ ਪਾਲਣਾ ਯਕੀਨੀ ਬਣਾਉਣ ਲਈ ਮੋਜ਼ਾਰੇਲਾ ਪਨੀਰ ਅਤੇ ਘਿਓ ਦੇ ਸੈਂਪਲ ਲਏ ਗਏ। ਸਭ ਤੋਂ ਗੰਭੀਰ ਉਲੰਘਣਾ ਲੋਹਾਰਾ ਵਿੱਚ ਇੱਕ ਸੋਇਆ ਚਾਂਪ ਬਣਾਉਣ ਵਾਲੀ ਫੈਕਟਰੀ ਵਿੱਚ ਸਾਹਮਣੇ ਆਈ। ਇਹ ਫੈਕਟਰੀ ਬੇਹੱਦ ਗੰਦੀਆਂ ਅਤੇ ਘਿਨਾਉਣੀਆਂ ਹਾਲਾਤਾਂ ਵਿੱਚ ਚੱਲ ਰਹੀ ਸੀ। ਇੱਥੇ ਲਾਜ਼ਮੀ ਆਰਓ ਵਾਟਰ ਪਲਾਂਟ ਨਹੀਂ ਸੀ ਅਤੇ ਉਤਪਾਦਨ ਦਾ ਮਾਹੌਲ ਜਨਤਕ ਸਿਹਤ ਲਈ ਗੰਭੀਰ ਖਤਰਾ ਬਣ ਰਿਹਾ ਸੀ। ਅਧਿਕਾਰੀਆਂ ਨੇ ਤੁਰੰਤ ਅਸਵੱਛਤਾ ਦਾ ਚਲਾਨ ਕੱਟਿਆ, ਸਾਰਾ ਉਤਪਾਦਨ ਸਮਾਨ ਜ਼ਬਤ ਕੀਤਾ ਤੇ ਫੈਕਟਰੀ ਨੂੰ ਬੰਦ ਕਰਨ ਦਾ ਹੁਕਮ ਜਾਰੀ ਕੀਤਾ। ਇਸ ਦੇ ਨਾਲ ਹੀ ਫੈਕਟਰੀ ਵਿੱਚ ਮੌਜੂਦ 1.25 ਕੁਇੰਟਲ ਸੋਇਆ ਚਾਂਪ ਨੂੰ ਵੀ ਨਸ਼ਟ ਕਰ ਦਿੱਤਾ ਗਿਆ। ਇਸ ਮੌਕੇ ਡਾਕਟਰ ਅਮਰਜੀਤ ਕੌਰ ਨੇ ਕਿਹਾ ਕਿ ਲੁਧਿਆਣਾ ਦੇ ਨਾਗਰਿਕਾਂ ਦੀ ਸਿਹਤ ਅਤੇ ਸੁਰੱਖਿਆ ਸਾਡੀ ਪਹਿਲੀ ਪ੍ਰਾਥਮਿਕਤਾ ਹੈ। ਇਹ ਛਾਪੇਮਾਰੀ ਮਿਲਾਵਟ ਰੋਕਣ ਅਤੇ ਖਾਣ ਪੀਣ ਦੀਆਂ ਥਾਵਾਂ ਤੇ ਸਫਾਈ ਦੇ ਨਿਯਮ ਲਾਗੂ ਕਰਨ ਲਈ ਜ਼ਰੂਰੀ ਹੈ। ਅਸੀਂ ਜਨਤਕ ਸਿਹਤ ਨੂੰ ਖਤਰੇ ਵਿੱਚ ਪਾਉਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਜਾਰੀ ਰੱਖਾਂਗੇ।